ਕਰਾਂਗੇ।
ਹਰ ਹਰ ਮਹਾਦੇਵ। ਨਾਰੇ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਘੱਲੂਘਾਰਾ ਸਪਤਾਹ ਮਨਾਇਆ ਜਾ ਰਿਹਾ, ਉਹਦੇ ਸੰਬੰਧ ਵਿੱਚ ਕੱਲ੍ਹ ਸਾਡੀ ਜਿਹੜੀ ਆ ਮੀਟਿੰਗ ਹੋਈ ਸੀ, ਐਸਐਸਪੀ ਸਾਹਿਬ ਬਟਾਲਾ ਦੇ ਨਿਰਦੇਸ਼ ਅਨੁਸਾਰ ਡੀਐਸਪੀ ਸਿਟੀ ਨਾਲ ਮੇਰੀ ਤੇ ਅੰਕਿਤ ਅਗਰਵਾਲ ਜੀ ਤੇ ਹੋਰ ਜਥੇਬੰਦੀ ਜਿਹੜੇ ਆਗੂ ਸੀ ਬੈਠੇ ਦੇ ਸੀ। ਤੇ ਉਸ ਸੰਬੰਧ 'ਚ ਉਹਨਾਂ ਨੇ ਸਾਨੂੰ, ਡਿਪਟੀ ਸਾਹਿਬ ਨੇ ਹਦਾਇਤ ਦਿੱਤੀ ਜਾਂ ਅਪੀਲ ਕੀਤੀ ਕਿ ਜਿਹੜਾ ਵੀ ਸ਼ਹਿਰ ਦੇ ਵਿੱਚ ਜਿਹੜੀ ਆ ਸ਼ਾਂਤੀਮਈ ਮਾਹੌਲ ਰੱਖਿਆ ਜਾਏ। ਤੇ ਉਹਨਾਂ ਵੀ ਸਾਨੂੰ ਆਸ਼ਵਾਸਨ ਦਿੱਤਾ, ਕੋਈ ਵੀ ਜਥੇਬੰਦੀ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਹਿੰਦੂ ਹੋਵੇ, ਕੋਈ ਵੀ ਜਥੇਬੰਦੀ ਜਿਹੜੀ ਆ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ, ਕਿਉਂਕਿ ਪੰਜਾਬ ਦੀ ਜਿਹੜੀ ਵਿੱਚ ਆ ਸ਼ਾਂਤੀ ਕਾਫੀ ਸਾਲਾਂ ਤੋਂ, ਮਤਲਬ ਕਾਫੀ ਖੂਨ ਦੇ ਕੇ ਤੇ ਜਿਹੜੀ ਆ ਇਹ ਮਿਲੀ ਆ ਪੰਜਾਬ ਦੇ ਵਿੱਚ। ਇਹ ਕਿਸੇ ਵੀ ਕੀਮਤ ਉੱਪਰ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਕੋਈ ਵੀ ਬੰਦਾ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰੇ। ਇਹ ਜਿਹੜਾ ਵਾ, ਕਿਉਂਕਿ ਹਿੰਦੂ ਸਿੱਖਾਂ ਦਾ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਵਾ ਤੇ ਕੁਝ ਜਿਹੜੇ ਸ਼ਰਾਰਤੀ ਅਨਸਰ ਵਿਦੇਸ਼ੀ ਫੰਡਿੰਗ ਦੇ ਇਸ਼ਾਰੇ ਦੇ ਉੱਪਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਤੇ ਆਪਾਂ ਜਿਹੜਾ ਆਪਣੇ ਸ਼ਿਵ ਸੈਨਾ ਵਾਲੇ ਸਾਰੇ ਆਗੂਆਂ ਨੇ ਡਿਪਟੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਆਸ਼ਵਾਸਨ ਦਿੱਤਾ ਕਿ ਸਾਡੇ ਵੱਲੋਂ ਜਿਹੜੀ ਆ ਕੋਈ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਊਗੀ, ਨਾ ਹੀ ਇਹ ਕਿਸੇ ਨੂੰ ਇਜਾਜ਼ਤ ਦਿਆਂਗੇ। ਅੱਗੋਂ ਜੋ ਵੀ ਪ੍ਰੋਗਰਾਮ ਸਰਕਾਰ ਬਣਾਏਗੀ ਜਾਂ ਜੋ ਅਸੀਂ ਆਪਣੀ ਜਥੇਬੰਦੀ ਬਣਾਵਾਂਗੇ, ਉਹਦੇ ਸੰਬੰਧ ਵਿੱਚ ਆਪਾਂ ਸਰਕਾਰ ਨੂੰ ਜਾਣਕਾਰੀ ਦਿਆਂਗੇ। ਜੈ ਸ਼੍ਰੀ ਰਾਮ।
ਹਾਂਜੀ।
ਮੈਂ ਸੰਜੀਵ ਭਾਸਕਰ, ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ, ਯੁਵਾ ਸੈਨਾ ਪੰਜਾਬ ਪ੍ਰਮੁੱਖ। ਅੱਜ ਅਸੀਂ ਬਟਾਲੇ ਸ਼ਹਿਰ ਦੇ ਵਿੱਚ ਸਾਡੇ ਨਾਲ ਸੀਨੀਅਰ ਉਪ ਪ੍ਰਮੁੱਖ ਪੰਜਾਬ ਸ਼੍ਰੀ ਰਮੇਸ਼ ਨਈਅਰ ਜੀ, ਸ਼੍ਰੀਮਾਨ ਅੰਗਦ ਜੀ ਸ਼ਿਵ ਸੈਨਾ ਤੋਂ, ਉਹਨਾਂ ਨਾਲ ਅੱਜ ਅਸੀਂ ਬਟਾਲੇ ਦੇ ਵਿੱਚ ਬੈਠੇ ਹਾਂ, ਰੂਬਰੂ ਹੋ ਰਹੇ ਹਾਂ ਪ੍ਰੈਸ ਤੇ। ਬਹੁਤ ਬਹੁਤ ਧੰਨਵਾਦ ਕਿ ਜਿਹੜਾ ਅੱਜ 6 ਤਰੀਕ ਨੂੰ ਜਿਹੜਾ ਘੱਲੂਘਾਰਾ ਦਿਵਸ ਹੈ, ਜਿਸ ਤਰ੍ਹਾਂ ਨਈਅਰ ਸਾਹਿਬ ਨੇ ਕਿਹਾ ਕਿ ਅਸੀਂ ਬਟਾਲੇ ਦੇ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਪੂਰਾ ਪੂਰਾ ਵਿਸ਼ਵਾਸ ਦਵਾਇਆ ਕਿ ਪੰਜਾਬ ਦਾ ਮਾਹੌਲ ਜਿਹੜਾ ਵਾ ਖਰਾਬ ਨਹੀਂ ਹੋਣ ਦਿੱਤਾ ਜਾਏਗਾ। ਕੁਝ ਕੱਟੜਪੰਥੀ ਤਾਕਤਾਂ ਜਾਂ ਕੁਝ ਸ਼ਰਾਰਤੀ ਅਨਸਰ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਤੇ ਸ਼ਿਵ ਸੈਨਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਔਰ ਸ਼ਿਵ ਸੈਨਾ ਨੇ ਹਮੇਸ਼ਾ ਤੋਂ ਹੀ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਦੀ ਗੱਲ ਕੀਤੀ ਹੈ ਔਰ ਪੰਜਾਬ ਦਾ ਅਮਨ ਸ਼ਾਂਤੀ ਮਾਹੌਲ ਹੀ ਬਣਾ ਕੇ ਰੱਖੇਗੀ। ਸ਼ਿਵ ਸੈਨਾ ਪੂਰੀ ਤਰ੍ਹਾਂ ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਸਪੋਰਟ ਕਰੇਗੀ, ਬਟਾਲੇ ਦੀ ਜਨਤਾ ਦੇ ਨਾਲ ਸਪੋਰਟ ਕਰੇਗੀ। ਬਟਾਲਾ ਇੱਕ ਬੜਾ ਹੀ ਵਿਕਾਸਸ਼ੀਲ ਸ਼ਹਿਰ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਬਟਾਲੇ ਦੇ ਵਿੱਚ ਹਮੇਸ਼ਾ ਸ਼ਾਂਤੀ ਬਣੀ ਰਹੇ ਤੇ ਬਟਾਲਾ ਹਮੇਸ਼ਾ ਵਿਕਾਸ ਕਰੇ। ਜੈ ਸ਼੍ਰੀ ਰਾਮ।